ਅਮਰਿਤ ਮਾਨ ਉਤੇ ਭਟਕ ਗਿਆ ਬਾਪੂ ਬਲਕੌਰ ਸਿੰਘ ਹਾਂਜੀ ਦੋਸਤੋ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਮਰਿਤ ਮਾਨ ਅਤੇ ਸਿੱਧੂ ਮੂਸੇਵਾਲਾ ਇੱਕ ਸਮੇਂ ਦੇ ਪੱਕੇ ਜਿਗਰੀ ਯਾਰ ਸਨ ਇਹਨਾਂ ਦੋਹਾਂ ਨੇ ਇਕੱਠੇ ਇੱਕ ਗਾਣਾ ਵਿਗਾਇਆ ਸੀ ਜਿਸ ਦਾ ਨਾਮ ਸੀ ਬੰਬੀ ਹਾ ਬੋਲੀ ਜਿਹੜਾ ਕਿ ਸੁਪਰ ਹਿੱਟ ਸਾਬਤ ਹੋਇਆ ਸੀ ਪ੍ਰਸ਼ੰਸਕਾਂ ਨੇ ਇਸ ਗਾਣੇ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਸੀ ਅਮਰਿਤ ਮਾਨ ਸਿੱਧੂ ਨੂੰ ਆਪਣਾ ਭਰਾ ਮੰਨਦੇ ਸਨ ਪਰ ਸਿੱਧੂ ਦੇ ਜਾਣ ਪਿੱਛੋਂ ਅਮਰਿਤ ਮਾਨ ਦਾ ਅਸਲੀ ਚਿਹਰਾ ਸਾਹਮਣੇ ਨਿਕਲ ਕੇ ਆਇਆ ਅਮਰਿਤ ਮਾਨ ਸਿਰਫ ਇੱਕ ਹੀ ਵਾਰ ਸਿੱਧੂ ਦੇ ਪਰਿਵਾਰ ਨੂੰ ਮਿਲਣ ਆਏ ਸਨ ਇਸ ਤੋਂ ਬਾਅਦ ਉਹਨਾਂ ਨੇ ਕਦੇ ਵੀ ਸਿੱਧੂ ਦੇ ਮਾਪਾਪ ਨੂੰ ਫੋਨ ਤੱਕ ਨਹੀਂ ਕੀਤਾ ਅਮ੍ਰਿਤਮਨ ਨੇ ਸਿੱਧੂ ਦੇ ਜਸਟਿਸ ਲਈ ਇੱਕ ਵਾਰ ਵੀ ਨਹੀਂ ਬੋਲਿਆ ਪਰ ਹੁਣ ਅਮ੍ਰਿਤਮਨ ਛੋਟੇ ਸਿੱਧੂ ਦੇ ਆਉਣ ਤੇ ਆਪਣੇ ਇੱਕ ਲਾਈਵ ਸ਼ੋਅ ਵਿੱਚ ਪੱਟਾ ਤੇ ਥਾਪੀਆਂ ਮਾਰ ਰਹੇ ਸਨ ਤੇ ਬਾਪੂ ਬਲਕੌਰ ਸਿੰਘ ਨੂੰ ਵਧਾਈਆਂ ਵੀ ਦੇ ਰਹੇ ਸਨ ਜਿਸ ਤੋਂ ਬਾਅਦ ਬਾਪੂ ਬਲਕੌਰ ਸਿੰਘ ਗੁੱਸੇ ਵਿੱਚ ਆ ਜਾਂਦੇ ਨੇ ਤੇ ਅਮ੍ਰਿਤਮਨ ਦੀ ਮੰਜੀ ਠੋਕ ਦਿੰਦੇ ਨੇ ਬਾਪੂ ਨੇ ਕਿਹਾ ਕਿ ਸਿੱਧੂ ਜੇਕਰ ਤੇਰਾ ਭਰਾ ਸੀ ਤਾਂ ਤੇਰ ਕੋਲ ਇੱਕ ਵਾਰ ਵੀ ਜਸਟਿਸ ਲਈ ਨਹੀਂ ਬੋਲਿਆ ਗਿਆ ਤੇ ਹੁਣ ਤੂੰ ਪੱਟਾ ਤੇ ਥਾਪੀਆਂ ਮਾਰ ਰਿਹਾ ਹੈਂ ਦੋਸਤੋ ਕੀ ਤੁਸੀਂ ਬਾਪੂ ਦੀ ਇਸ ਗੱਲ ਨਾਲ ਸਹਿਮਤ ਹੋ